ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਸਾਰਿਆਂ ਦੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ।
ਅਸੀਂ ਵੀ ਬਹੁਤ ਵਧੀਆ ਹਾਂ।
ਤੁਹਾਨੂੰ ਸਾਰਿਆਂ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ।
ਲੱਖ ਲੱਖ ਵਧਾਈਆਂ।
ਕਨਫਿਊਜ਼ ਹੋ ਜਾਂਦੇ ਨਾ ਵੀ ਇਕੱਠੇ ਹੀ ਜਦੋਂ ਇਕੱਠੇ ਬੋਲਦੇ ਆ।
ਮੁਬਾਰਕਾਂ ਕਹੀਏ ਕਿ ਵਧਾਈਆਂ ਕਹੀਏ? ਹਾਂ।
ਤੇ ਸਾਰਿਆਂ ਦਾ ਜਿਹੜਾ ਨਵਾਂ ਸਾਲ ਹੈ, ਪ੍ਰਮਾਤਮਾ ਸਭ ਨੂੰ ਤਰੱਕੀਆਂ ਬਖਸ਼ਣ ਇਸ ਨਵੇਂ ਸਾਲ ਦੇ ਵਿੱਚ।
ਹੂੰ
ਤੁਸੀਂ ਜੋ ਜੋ ਮਨਸੂਬੇ ਸੋਚੇ ਨੇ, ਜੋ ਜੋ ਖੁਆਬ ਲਿੱਤੇ ਨੇ, ਜੋ ਜੋ ਟਾਰਗੇਟ ਸੈੱਟ ਕੀਤੇ ਨੇ, ਤੁਹਾਡੇ 2025 ਦੇ ਵਿੱਚ ਪੂਰੇ ਹੋਣ।
ਹੂੰ ਹੂੰ
2024 'ਚ ਜਾਂ 2023 'ਚ ਜਿਨ੍ਹਾਂ ਵਾਸਤੇ ਵਧੀਆ ਰਿਹਾ, ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ 'ਚ ਰੱਖਣ, ਉਹਨਾਂ ਨੂੰ 2025 ਉਸ ਤੋਂ ਵੀ ਵਧੀਆ ਰਹੇ। ਔਰ ਜਿਨ੍ਹਾਂ ਦੇ ਕਈ ਸੁਪਨੇ ਰਹਿ ਗਏ ਨੇ 2024 'ਚ, ਪਿਛਲੇ ਸਾਲ 'ਚ ਪੂਰੇ ਨਾ ਹੋ ਸਕਣ, ਉਹ ਵੀ ਪੂਰੇ ਹੋਣ।
ਹੂੰ। ਉਹ ਵੀ ਪੂਰੇ ਹੋਣ ਤੁਹਾਡੇ ਇਸ ਸਾਲ।
ਪਰਮਾਤਮਾ ਤੁਹਾਨੂੰ ਬਹੁਤ ਬਹੁਤ ਤਰੱਕੀਆਂ ਦੇਣ, ਕਿਉਂਕਿ ਤੁਹਾਡੇ ਬਦੌਲਤ ਸਾਨੂੰ ਬਹੁਤ ਪਿਆਰ ਮਿਲਦਾ ਹੈ, ਤੁਹਾਡੇ ਕਮੈਂਟਸ ਰਾਹੀਂ ਬਹੁਤ ਪਿਆਰ ਮਿਲਦਾ ਹੈ।
ਹੂੰ ਹੂੰ, ਸਹੀ ਗੱਲ ਆ।
ਮੈਨੂੰ ਯਾਦ ਹੈ 2022 ਦੇ ਵਿੱਚ ਆਪਾਂ ਇਹ ਚੈਨਲ ਸ਼ੁਰੂ ਕੀਤਾ ਸੀ, ਅਪ੍ਰੈਲ ਦੇ ਵਿੱਚ, 6 ਅਪ੍ਰੈਲ ਨੂੰ।
ਹੂੰ। ਹਾਂ।
ਤੇ ਹੁਣ ਇਸ 6 ਅਪ੍ਰੈਲ 2025 ਦੇ ਵਿੱਚ ਨੂੰ ਪੂਰੇ 3 ਸਾਲ ਹੋ ਜਾਣਗੇ। ਤੇ ਹਾਂ
ਹਾਂ, 3 ਸਾਲ ਹੋ ਗਏ। ਮੈਂ ਗਿਣਨ ਲੱਗੀ, ਮੈਂ ਕਿਹਾ ਹੈ 3 ਸਾਲ ਹੀ ਹੋਏ।
3 ਸਾਲ ਹੋ ਜਾਣਗੇ ਤੇ 3 ਸਾਲ ਸਕਸੈਸਫੁਲੀ, 3 ਸਾਲਾਂ 'ਚ ਆਪਣੀ ਫੈਮਿਲੀ ਹੈ ਜਿਹੜੀ 5 ਲੱਖ ਪਲੱਸ ਦੀ ਹੋ ਚੁੱਕੀ ਹੈ। ਤੇ ਉਹ ਸਿਰਫ ਤੁਹਾਡਾ ਪਿਆਰ, ਤੁਹਾਡਾ ਸਤਿਕਾਰ ਜੋ ਤੁਸੀਂ ਸਾਨੂੰ ਦਿੱਤਾ, ਉਹਦੇ ਲਈ ਅਸੀਂ ਤੁਹਾਡਾ ਕਦੇ ਵੀ ਕਹਿੰਦੇ ਦੇਣ ਨਹੀਂ ਦੇ ਸਕਦੇ।
ਹੂੰ। ਬਿਲਕੁਲ ਸਹੀ ਗੱਲ ਆ।
ਤੇ ਸਭ ਤੋਂ ਵੱਡੀ ਗੱਲ ਇਹ ਹੁੰਦੀ ਹੈ ਕਿ ਜੋ ਤੁਸੀਂ ਕਮੈਂਟਸ ਰਾਹੀਂ ਸਾਨੂੰ ਰਾਏ ਦਿੰਦੇ ਹੋ, ਸੁਝਾਅ ਦਿੰਦੇ ਹੋ ਸਾਨੂੰ, ਅਸੀਂ ਉਹ ਸਿਰ ਮੱਥੇ ਲੈਂਦੇ ਹਾਂ।
ਹੂੰ
ਤੇ ਕਈ ਵਾਰ ਹੋ ਜਾਂਦੇ ਨੇ ਕਈ ਵੀਰ ਭੈਣ ਥੋੜ੍ਹੇ ਗੁੱਸੇ ਵਿੱਚ ਵੀ ਕਮੈਂਟ ਲਿਖਦੇ ਨੇ, ਹੈ ਨਾ, ਜਾਂ ਕੋਈ ਰੂਡ ਬੋਲਦੇ ਨੇ, ਹੈ ਨਾ।
ਹੂੰ
ਚਲੋ ਉਹਨਾਂ ਨੂੰ ਵੀ ਪਰਮਾਤਮਾ ਉਹਨਾਂ ਦਾ ਵੀ ਚੜ੍ਹਦੀ ਕਲਾ ਰੱਖੇ, ਕਿਉਂਕਿ ਇਹ ਗਰਜਿਸ ਆਪਾਂ ਦਿਲ 'ਚ ਨਹੀਂ ਰੱਖਣੇ ਪੁਰਾਣੇ, ਹੈ ਨਾ, ਕੋਈ ਸ਼ਿਕਵੇ ਨਹੀਂ ਰੱਖਣੇ ਕਿਸੇ ਨਾਲ ਵੀ।
ਹੂੰ।
ਕਿਉਂਕਿ ਮੈਂ ਤਾਂ ਇਹ ਕਹਿੰਦਾ ਵੀ ਆਹ ਜਿਹੜਾ ਨਵਾਂ ਸਾਲ ਚੜ੍ਹਿਆ ਹਰੇਕ ਲਈ ਖੁਸ਼ੀਆਂ ਭਰਿਆ ਹੋਵੇ ਅਤੇ ਚੰਗੇ ਰਿਲੇਸ਼ਨਸ ਬਣਨ ਹਰੇਕ ਦੇ ਅੱਛੇ ਇੱਕ ਦੂਸਰੇ ਦੇ ਨਾਲ।
ਖੁਸ਼ੀਆਂ ਭਰਿਆ ਹੋਵੇ। ਹੂੰ
ਔਰ ਮੇਰੇ ਵੱਲੋਂ ਵੀ ਸਾਰਿਆਂ ਨੂੰ ਇੱਕ ਵਾਰੀ ਮੈਂ ਮਾਫੀ ਮੰਗ ਲੈਂਦਾ ਜਿਹੜੇ ਮੇਰੇ ਕੋਈ ਵੀਰ ਭਰਾ, ਸੱਜਣ, ਮਿੱਤਰ, ਰਿਸ਼ਤੇਦਾਰ ਵੀ ਨੇ, ਜਿਹੜਾ ਦੀ ਕੋਈ ਵੀ ਨਾਰਾਜ਼ਗੀ ਹੈ ਮੇਰੇ ਤੋਂ, ਆਮ ਸੋਰੀ ਫॉर that.
ਹੂੰ ਹੂੰ
ਮੇਰੇ ਵੱਲੋਂ ਦਿਲ ਦੇ ਵਿੱਚ ਕਿਸੇ ਲਈ ਵੀ ਕੋਈ ਗੁੱਸਾ ਗਿਲਾ ਨਹੀਂ ਹੈਗਾ, ਕਿਉਂਕਿ ਆਪਾਂ ਅੱਗੇ ਵਧੀਏ, ਗੁੱਸੇ ਗਿਲੇ ਕਰਕੇ ਕਿੱਥੇ ਜਾਣਾ ਹੈ ਨਾ।
ਹੂੰ। ਤੁਸੀਂ ਵੀ ਸਾਰੇ ਆਪਣੇ ਨਵੇਂ ਨਵੇਂ ਸਾਲ ਤੇ ਜਿਵੇਂ ਕਹਿੰਦੇ ਨਵੀਂ ਸ਼ੁਰੂਆਤ ਕਰੋ। ਜੇ ਕੋਈ ਭੈਣ ਭਰਾ ਇੱਕ ਦੂਜੇ ਨਾਲ ਜਾਂ ਰਿਸ਼ਤੇਦਾਰੀ ਵਿੱਚ ਕੋਈ ਰੁੱਸਿਆ ਵਾ ਜਾਂ ਕੋਈ ਵੀ ਸ਼ਿੱਕੇ ਗਿਲਵੇ ਹੈਗੇ ਆ ਤੁਹਾਡੇ ਜਿਹੜੇ, ਹਨਾ, ਤੁਸੀਂ ਉਹ ਦੂਰ ਕਰੋ।
ਦੂਰ ਕਰੋ।
ਜ਼ਿੰਦਗੀ ਮਹਾਰਾਜ ਨੇ ਸਾਨੂੰ ਬਹੁਤ ਸੋਹਣੀ ਦਿੱਤੀ ਆ, ਹੱਸ ਖੇਡ ਕੇ ਜ਼ਿੰਦਗੀ ਨੂੰ ਜੀਓ ਤੇ ਬਾਕੀ ਪਰਮਾਤਮਾ ਦਾ ਨਾਮ ਲਓ। ਸਾਰਿਆਂ ਦੇ ਸਰੀਰ ਤੰਦਰੁਸਤ ਰਹਿਣ, ਸਾਰੇ ਖੁਸ਼ੀਆਂ ਭਰੇ ਰਹਿਣ ਆਪੋ ਆਪਣੇ ਘਰਾਂ ਦੇ ਵਿੱਚ, ਤੇ ਇਹੀ ਆਪਾਂ ਅਰਦਾਸ ਕਰਦੇ ਹਾਂ ਨਵੇਂ ਸਾਲ ਤੇ।
ਬਿਲਕੁਲ ਜੀ, ਬਿਲਕੁਲ। ਔਰ ਨਵੇਂ ਸਾਲ ਦੀਆਂ ਸਾਡੀਆਂ ਕੀ ਪਲੈਨਿੰਗਸ ਨੇ ਹੈਗੀਆਂ ਨੇ ਇਸ ਸਾਲ, ਇਹ ਤਾਂ ਫੋਰ ਸ਼ੋਰ ਹੈ ਕਿ ਆਪਾਂ ਇੱਕ ਇੰਟਰਨੈਸ਼ਨਲ ਟੂਰ ਜ਼ਰੂਰ ਕਰਾਂਗੇ, ਕਿਉਂਕਿ ਪਿਛਲੇ ਸਾਲ ਅਸੀਂ ਕਰਨਾ ਸੀ, ਉਹ ਬੜਾ ਮਨ ਸਾਡਾ ਉਹ ਭਰਿਆ ਰਿਹਾ ਕਿ ਅਸੀਂ ਗਏ ਨਹੀਂ, ਹੈ ਨਾ, ਅੰਦਰੋਂ
ਹੂੰ ਹਾਂ, ਕਿਉਂਕਿ ਸਾਡੇ ਮਤਲਬ ਦੋ ਵੀਜ਼ੇ ਜਿਹੜੇ ਆ, ਮਤਲਬ ਦੋ ਕੰਟਰੀਆਂ ਦੇ ਵੀਜ਼ੇ ਜਿਹੜੇ ਐਕਸਪਾਇਰ ਹੋ ਗਏ ਆ, ਮਤਲਬ ਵੇਸਟ ਹੀ ਗਏ ਆ, ਅਸੀਂ ਲਏ, ਬਟ ਉਹੀ ਜਿਹਦੇ ਕਰਕੇ ਇਹਦਾ ਰੀਜ਼ਨ ਸਿਰਫ ਇਹ ਸੀ ਕਿ ਇਬਾਦਤ।
ਵੇਸਟ। ਇਬਾਦਤ ਛੋਟੀ ਸੀ, ਇਬਾਦਤ ਦੇ ਵੀ ਵੀਜ਼ੇ ਲੱਗ ਗਏ, ਬਟ ਇਬਾਦਤ ਨੂੰ ਨਾਲ ਲੈ ਕੇ ਟਰੈਵਲ ਇੱਕ ਸਭ ਤੋਂ ਮੇਜਰ ਹੋ ਗਿਆ।
ਹਾਂ।
ਜਦੋਂ ਆਪਾਂ ਇੰਗਲੈਂਡ ਚੱਲੇ ਸੀ, ਇੰਗਲੈਂਡ ਦੇ ਸੀ ਟਿਕਟਾਂ ਦੋ ਵਾਰੀ ਕੈਂਸਲ ਹੋਇਆ ਸਾਡਾ ਪ੍ਰੋਗਰਾਮ।
ਹੂੰ
ਪਹਿਲੀ ਵਾਰ ਤਾਂ ਜੂਨ ਦੇ ਵਿੱਚ ਕੈਂਸਲ ਹੋਇਆ ਸੀ ਕਿਉਂਕਿ ਉਦੋਂ ਗੱਡੀ ਮਿਲ ਗਈ ਸੀ ਆਪਾਂ ਨੂੰ ਜੂਨ ਦੇ ਵਿੱਚ।
ਹੂੰ
ਇੱਕ ਬੜੀ ਵੱਡੀ ਗੱਲ ਹੋਈ, ਪਿਛਲੇ ਸਾਲ ਆਪਾਂ ਨੂੰ ਗੱਡੀ ਲਿੱਤੀ ਹੈ ਨਾ।
ਕਿਉਂਕਿ ਉਹਦਾ ਵੀ ਸਾਨੂੰ ਬਹੁਤ ਸ਼ੌਂਕ ਸੀ, ਬੜਾ ਕਰੇਜ਼ ਸੀ, ਉਹ ਵੀ ਆਪਾਂ ਉਸ ਚੀਜ਼ ਨੂੰ ਮਤਲਬ ਮਿਸ ਨਹੀਂ ਕਰਨਾ ਚਾਹੁੰਦੇ, ਇਸ ਕਰਕੇ ਅਸੀਂ ਮਤਲਬ ਉਹਨੂੰ ਪਹਿਲ ਦੇ ਦਿੱਤੀ ਆਪਾਂ।
ਹਾਂ, ਗੱਡੀ ਨੂੰ ਪਹਿਲ, ਸਾਨੂੰ ਟ੍ਰਿਪ ਸੀ, ਟ੍ਰਿਪ ਤਾਂ ਫਿਰ ਮਾਰਨਾ, ਕਿਉਂਕਿ ਜੇ ਆਪਾਂ ਉਸ ਟਾਈਮ ਗੱਡੀ ਕੈਂਸਲ ਕਰ ਦਿੰਦੇ ਜਾਂ ਨਾ ਕਰ ਦਿੰਦੇ ਵੀ ਕੋਈ ਨਹੀਂ ਆ ਕੇ ਲੈ ਲਾਂਗੇ, ਫਿਰ ਪਤਾ ਨਹੀਂ ਮਿਲਣੀ ਨਹੀਂ ਸੀ ਕਿ ਕਦੋਂ ਮਿਲਦੀ, ਹੈ ਨਾ।
ਹੂੰ ਹੂੰ।
ਹੁਣ ਉਹਨਾਂ ਕੋਲ
ਉਹੀ ਕਹਿੰਦੇ ਨਾ, ਜਿਹੜੀ ਚੀਜ਼ ਜਲਦੀ ਜਲਦੀ ਮਿਲ ਰਹੀ ਹੁੰਦੀ, ਬਸ ਛੇਤੀ ਛੇਤੀ ਲੈ ਲਈਏ, ਬਾਅਦ ਚ ਭਾਵੇਂ ਘਰੇ ਖਲੋਤੀ ਰਹੇ, ਪਰ ਉਹ ਜਿਹੜਾ ਚਾਅ ਹੁੰਦਾ ਨਾ, ਐਕਸਾਈਟਮੈਂਟ ਹੁੰਦੀ, ਉਹ ਬਹੁਤ ਹੁੰਦੀ ਆ ਉਸ ਟਾਈਮ ਤੇ।
ਹਾਂ ਨਹੀਂ ਹਾਂ, ਇੱਕ ਓਬਵੀਅਸਲੀ ਜਦੋਂ ਆਪਾਂ ਬੁਕਿੰਗ ਕਰਾ ਦਿੰਦੇ ਹਾਂ ਗੱਡੀ ਦੀ, ਆਪਾਂ ਵੇਟ ਦਿਨ ਮੈਨੂੰ ਦਿੱਤੇ ਸੀ ਨਾ 8 ਮਹੀਨੇ ਦੀ ਵੇਟਿੰਗ, ਪਤਾ ਨਹੀਂ 6 ਮਹੀਨਿਆਂ ਦੀ, ਹੈ ਨਾ, ਅਤੇ ਇੱਦਾਂ ਦਿੱਤੀ।
ਹਾਂ, ਕੁਛ ਏਦਾਂ ਹੀ ਸੀ।
ਪਰ ਇਹਨਾਂ ਨੇ ਮੈਨੂੰ 20-25 ਦਿਨਾਂ ਦੇ ਅੰਦਰ ਹੀ ਕਰਤਾ ਵੀ ਸਾਡੇ ਕੋਲ ਇੱਕ ਗੱਡੀ ਆ ਗਈ ਹੈ ਨਵੀਂ, ਜੇ ਤੁਸੀਂ ਲੈਣੀ ਤਾਂ ਲੈ ਲਓ।
ਹੂੰ
ਮੈਂ ਫਿਰ ਪਹਿਲ ਦਿੱਤੀ ਗੱਡੀ ਨੂੰ, ਤੁਸੀਂ ਟਿਕਟਸ ਕੈਂਸਲ ਕਰਾਈਆਂ ਇੰਗਲੈਂਡ ਦੀਆਂ ਸੀ, ਜੇ ਇੰਗਲੈਂਡ ਚੱਲੇ ਸੀ, ਚਲੋ ਅਸੀਂ ਉਹਦੀ ਖੁਸ਼ੀ 'ਚ ਰਹਿ ਗਏ, ਹੈ ਨਾ।
ਹੂੰ ਹੂੰ
ਅਤੇ ਫਿਰ ਉਸ ਤੋਂ ਬਾਅਦ ਅਸੀਂ ਹੁਣ ਜਾਣਾ ਸੀ ਦਸੰਬਰ ਦੇ ਵਿੱਚ, ਇਹ ਜਿਹੜੀ ਲੰਘ ਹੈ ਦਸੰਬਰ, ਅਸੀਂ ਦਸੰਬਰ ਵਿੱਚ ਪਲਾਨ ਕਰ ਰਹੇ ਸੀ ਵੀ ਇੱਕ ਚੀਜ਼ ਪਤਾ ਲੱਗੀ ਵੀ ਇੰਗਲੈਂਡ ਦੇ ਵਿੱਚ ਇਸ ਟਾਈਮ ਠੰਡ ਬਹੁਤ ਜ਼ਿਆਦਾ ਪੈ ਰਹੀ ਆ, ਸਨੋ ਵੀ ਪਈ ਹੈ, ਹੈ ਨਾ।
ਹੂੰ ਹੂੰ, ਮਤਲਬ ਸਨੋ ਵੀ ਬੜੀ ਹੋਈ ਆ ਇਸ ਵਾਰ ਤਾਂ।
ਅਤੇ ਉਸ ਚੱਕਰ ਕਰ ਬਾਕੀ ਕਈ ਥਾਵਾਂ 'ਤੇ ਪਈ ਹੈ, ਕਈ ਥਾਂ 'ਤੇ ਨਹੀਂ ਵੀ ਪਈ ਠੰਡ, ਲੇਕਿਨ ਇਸ ਕਹਿੰਦੇ ਕਹਿੰਦੇ ਜ਼ਿਆਦਾ ਹੈਗੀ ਚਿਲਿੰਗ, ਹੈ ਨਾ।
ਹੂੰ ਹੂੰ
ਅਤੇ ਚਲੋ ਫਿਰ ਵੀ ਅਸੀਂ ਆਪਣੀ ਪ੍ਰੈਪਰੇਸ਼ਨਸ ਕੀਤੀਆਂ ਵੀ ਕੋਈ ਚੱਕਰ ਨਹੀਂ, ਜੇ ਮੋਟੇ ਮੋਟੇ ਕੱਪੜੇ, ਕੋਈ ਜੈਕਟਾਂ ਇਬਾਦਤ ਵਾਸਤੇ ਵੀ, ਹੈ ਨਾ।
ਹੂੰ
ਪਰ ਸਾਨੂੰ ਕਿਤੇ ਨਾ ਕਿਤੇ ਡਰ ਸੀ ਇਬਾਦਤ ਦਾ, ਕਿਉਂਕਿ ਇੰਡੀਆ ਦੀ ਜਿਹੜੀ ਠੰਡ ਹੈਗੀ ਉਹਦੇ ਅਕੋਰਡਿੰਗ ਤਾਂ ਇਬਾਦਤ ਦੀ ਇਮਿਊਨਿਟੀ ਬਣ ਚੁੱਕੀ ਹੈ, ਉੱਥੋਂ ਦੀ ਠੰਡ ਦੇ ਅਕੋਰਡਿੰਗ ਹਾਲੇ ਇਹਦੀ ਇਮਿਊਨਿਟੀ ਪਤਾ ਨਹੀਂ ਕਿਵੇਂ ਕਿਵੇਂ ਰਿਐਕਟ ਕਰਦੀ ਹੈ ਇਸ 'ਤੇ, ਕਿਵੇਂ ਨਹੀਂ, ਹੈ ਨਾ।
ਹੂੰ ਹੂੰ
ਜਦ ਕਿ ਅਸੀਂ ਪੂਰੇ ਪ੍ਰੀਕੋਸ਼ਨਸ ਲੈ ਕੇ ਚੱਲ ਰਹੇ ਸੀ, ਪਰ ਹਾਲੇ ਡਬਲ ਮਾਈਂਡਡ ਸੀ ਜਾਈਏ ਨਾ ਜਾਈਏ।
ਹੂੰ
ਪਰ ਅਚਾਨਕ ਕਿਰਨ ਦੇ ਬ੍ਰਦਰ ਦਾ ਵਿਆਹ ਆ ਗਿਆ, ਫਿਰ ਤਾਂ 100% ਸਾਡਾ ਉਹ ਸੀ ਵੀ ਕੈਂਸਲ ਹੀ ਹੋ ਗਿਆ, ਹੈ ਨਾ।
ਹੂੰ ਹੂੰ।
ਫਿਰ ਆਪਾਂ ਇੰਗਲੈਂਡ ਦਾ ਆਪਾਂ ਟੂਰ ਆਪਣਾ ਕੈਂਸਲ ਕੀਤਾ ਵੀ ਆਪਾਂ ਇੰਗਲੈਂਡ ਹੁਣ ਨਹੀਂ ਜਾਣਾ, ਵੀਜ਼ਾ ਐਕਸਪਾਇਰ ਹੋ ਗਿਆ, ਚਲੋ ਉਹਦੀ ਵੀ ਕੋਈ ਟੈਨਸ਼ਨ ਨਹੀਂ, ਫਿਰ ਲਵਾ ਲਾਂਗੇ, ਹੈ ਨਾ।
ਸਹੀ ਗੱਲ ਆ। ਹੂੰ
ਪਰ ਮੇਨ ਆ ਗਿਆ ਹੁਣ ਸਾਡਾ ਇਸ ਸਾਲ ਦਾ, ਹੁਣ ਇਬਾਦਤ ਜਿਸ ਟਾਈਮ ਤੁਰਨ ਲੱਗ ਜਾਊਗੀ, ਸਾਨੂੰ ਦੇਖੋ ਅਸੀਂ ਐਜ਼ ਬੀਇੰਗ ਅ ਪੇਰੈਂਟਸ ਸਾਨੂੰ ਇਹ ਹੁੰਦਾ ਕਿ ਸਾਡਾ ਬੱਚਾ ਤੁਰੇ ਜਲਦੀ ਅਤੇ ਅਸੀਂ ਫਿਰ ਆਰਾਮ ਨਾਲ ਟਰੈਵਲ ਕਰਨਾ ਸਾਨੂੰ ਇਹਦੇ ਨਾਲ ਸੌਖਾ ਹੋ ਜੇ।
ਹੂੰ।
ਸਾਡੇ ਕਈ ਰਿਸ਼ਤੇਦਾਰ, ਵੀਰ ਭੈਣ ਸੰਬੰਧੀ, ਸਕੇ ਸੰਬੰਧੀ ਕਹਿੰਦੇ ਨੇ ਜਦੋਂ ਇਹ ਤੁਰ ਪਊ ਤੁਹਾਨੂੰ ਔਖਾ ਹੋਊਗਾ ਕਿਉਂਕਿ ਇਹ ਸਮਾਨ ਖਿਲਾਰਿਆ ਕਰੂਗੀ।
ਆਹੋ, ਸਹੀ ਗੱਲ ਆ।
ਚਲੋ ਉਹ ਤਾਂ ਚਲੋ ਇੱਕ ਪਾਰਟ ਹੈ, ਬੱਚੇ ਦਾ ਬਚਪਨ ਹੈ, ਉਹਨੇ ਤਾਂ ਖਿਲਾਰਨਾ ਹੀ ਹੈ, ਹੈ ਨਾ।
ਹਾਂ।
ਬਟ ਉਸ ਤੋਂ ਇਲਾਵਾ ਉਹਦਾ ਇੱਕ ਪੋਜ਼ੀਟਿਵ ਸਾਈਨ ਇਹ ਹੋਊਗਾ ਕਿ ਇਹਦੇ ਨਾਲ ਟਰੈਵਲ ਕਰਨਾ ਤੁਹਾਨੂੰ ਥੋੜ੍ਹਾ ਜਿਹਾ ਸੌਖਾ ਹੋ ਜਾਊਗਾ, ਵੀ ਬੈਠ ਜਾਇਆ ਕਰੀਏ ਆਰਾਮ ਦੇ ਨਾਲ, ਆਰਾਮ ਦੇ ਨਾਲ ਥੋੜ੍ਹਾ ਬਹੁਤਾ ਥੋੜ੍ਹਾ ਬਹੁਤਾ ਤੁਰ ਫਿਰ ਲਿਆ ਇਹਨੇ।
ਹੂੰ
ਜਦੋਂ ਤੱਕ ਅਸੀਂ ਜਾਣਾ ਘੁੰਮਣ ਉਦੋਂ ਤੱਕ ਵਧੀਆ ਤੁਰਨ ਲੱਗ ਜੂਗੀ, ਇਹ ਉਮੀਦ ਹੈਗੀ ਹੈ, ਹੈ ਨਾ।
ਹੂੰ
ਸ਼ੂਜ਼ ਪਾ ਕੇ ਵਧੀਆ ਤੁਰ ਤੁਰ ਸਕੇਗੀ।
ਹੂੰ
ਸਾਨੂੰ ਇਹ ਹੋ ਜੇ ਨਾ ਖਾਣਾ ਵੀ ਜਿਹੜਾ ਨੋਰਮਲ ਆਪਾਂ ਖਾਂਦੇ ਹਾਂ, ਰੋਟੀ ਰੂਟੀ ਵੀ ਵਧੀਆ ਹਾਲੇ ਤਾਂ ਵੈਸੇ ਕਰਦੀ ਖਾਂਦੀ ਹੈ, ਚਿਊ ਕਰਨ ਲੱਗ ਗਈ ਹੈ, ਲੇਕਿਨ ਉਸ ਟਾਈਮ ਤੱਕ ਥੋੜ੍ਹੀ ਹੋਰ ਬੈਟਰ ਹੋ ਜਾਊਗੀ।
ਹੂੰ ਹੂੰ
ਮਤਲਬ ਸਾਨੂੰ ਐਕਸਟਰਾ ਬੇਬੀ ਫੂਡ ਦੀ ਸਾਨੂੰ ਜ਼ਰੂਰਤ ਨਹੀਂ ਪਿਆ ਕਰੇਗੀ। ਜਿੱਥੇ ਮੰਨ ਲਓ ਕਿਸੇ ਫੋਰਨ ਕੰਟਰੀ ਜਾਂਦੇ ਹਾਂ, ਬੜੀ ਦਿੱਕਤ ਆਉਂਦੀਆਂ ਨੇ।
ਹੂੰ
ਉਹ ਚੀਜ਼ ਦਾ ਵੀ ਧਿਆਨ ਰੱਖਾਂਗੇ। ਇਹ ਤਾਂ ਹੈਗੀ ਇੰਟਰਨੈਸ਼ਨਲ ਟੂਰ ਦਾ ਵੀ ਕਿਤੇ ਵੀ ਜ਼ਰੂਰ ਜਾਵਾਂਗੇ ਇਸ ਵਾਰ, ਕਿਉਂਕਿ ਪਿਛਲੇ ਸਾਲ ਦਾ ਸਾਡਾ ਗੈਪ ਰਹਿ ਗਿਆ, ਨਹੀਂ ਤਾਂ ਆਪਾਂ ਹਰ ਸਾਲ ਜਾਂਦੇ ਹੁੰਦੇ ਹਾਂ।
ਹੂੰ ਹੂੰ
ਅਤੇ ਇਸ ਹੁਣ ਜਨਵਰੀ ਦੇ ਵਿੱਚ ਆਪਾਂ ਕੱਢ ਰਹੇ ਜੀ ਇੱਕ ਹੋਰ tour by road, by car.
ਹੂੰ
ਅਸੀਂ ਕਿੱਥੇ ਜਾਣਾ ਇਹਦਾ ਤੁਹਾਨੂੰ ਬੜੀ ਜਲਦੀ ਦੱਸਾਂਗੇ। ਬਸ ਅਸੀਂ ਹੁਣ ਕਿਰਨ ਅਤੇ ਪਹਿਲਾਂ ਅਸੀਂ ਸਲਾਹ ਕੀਤੀ ਸੀ ਵੀ ਨਹੀਂ ਰਹਿਣ ਦਿੰਦੇ ਹਾਂ, ਥੋੜ੍ਹੀ ਠੰਡ ਘੱਟ ਜਾਏਗੀ ਫਿਰ ਜਾਂਦੇ ਹਾਂ। ਫਿਰ ਮੈਂ ਕਿਹਾ ਯਾਰ ਗਰਮੀ ਜਦੋਂ ਆਉਂਦੀ ਹੈ ਫਿਰ ਆਪਾਂ ਉਦੋਂ ਕਹਿੰਦੇ ਹਾਂ ਵੀ ਗਰਮੀ ਘੱਟ ਜਾਏਗੀ ਉਦੋਂ ਜਾਂਦੇ ਹਾਂ, ਅਤੇ ਗਰਮੀ ਘੱਟ ਕਿਸੇ ਪਾਸੇ ਨਹੀਂ ਲੱਗਦੀ।
ਹੂੰ। ਸਹੀ, ਕਿਸੇ ਪਾਸੇ ਨਹੀਂ ਲੱਗਦੇ।
ਮੈਂ ਗਰਮੀ ਵਿੱਚ ਤਾਂ ਨਹੀਂ ਜਾਇਆ ਜਾਂਦਾ, ਸਰਦੀ ਬਸ ਚੱਲਦੇ ਹਾਂ। ਮੈਂ ਕਿਹਾ ਗੱਡੀ 'ਚ ਜਾਣਾ ਆਪਾਂ ਅਤੇ ਹੀਟ ਹੋਣੀ ਗੱਡੀ ਦੇ ਵਿੱਚ, ਕੋਈ ਐਡੀ ਪ੍ਰੋਬਲਮ ਵਾਲੀ ਗੱਲ ਨਹੀਂ, ਗੱਡੀ 'ਚ ਹਵਾ ਨਹੀਂ ਲੱਗਦੀ। ਉਹ ਜਿੱਥੇ ਤੁਰਨਾ ਫਿਰਨਾ, ਇੱਥੇ ਵੀ ਤਾਂ ਆਪਾਂ ਮਾਰਕੀਟ 'ਚ ਘੁੰਮਦੇ ਫਿਰਦੇ ਹੀ ਰਹਿੰਦੇ ਹਾਂ, ਸਮਝ ਲਾਂਗੇ ਉੱਥੇ ਤੁਰਦੇ ਫਿਰਦੇ ਪਏ ਹੈ ਨਾ।
ਹੂੰ ਹੂੰ
ਅਤੇ ਆਪਾਂ ਹੁਣ ਟੂਰ ਸਾਡਾ ਸਟਾਰਟ ਹੋ ਰਿਹਾ ਜੀ ਆਹ ਬਸ 8-10 ਦਿਨਾਂ ਦੇ ਅੰਦਰ ਅੰਦਰ, ਅਤੇ ਉਸ ਤੋਂ ਪਹਿਲਾਂ ਪਹਿਲਾਂ ਆਪਾਂ ਕਰ ਲਈਏ ਆਪਣੀਆਂ ਤਿਆਰੀਆਂ।
ਹੂੰ
ਇਬਾਦਤ ਦੇ ਕੁਛ ਕੱਪੜੇ ਬਾਏ ਕਰਨੇ ਨੇ, ਕਿਰਨ ਨੇ ਆਪਣਾ ਸਟੱਫ ਕੋਈ ਜਿਵੇਂ ਨਾਲ ਲੈ ਕੇ ਜਾਣ ਵਾਲਾ ਸਮਾਨ ਸਮੂਨ ਹੁੰਦਾ, ਇਹਨਾਂ ਨੂੰ ਪਤਾ ਹੁੰਦਾ ਵੀ ਲਗੇਜ ਲਈ।
ਹੂੰ। ਮਤਲਬ ਕਿਹੜੀ ਕਿਹੜੀ ਚੀਜ਼ ਦੀ ਆਪਾਂ ਨੂੰ ਨੀਡ ਹੈਗੀ, ਉਹ ਆਪਾਂ ਮਤਲਬ ਕਰ ਲਈਏ ਸਮਾਨ ਆਪਣਾ ਰੈਡੀ, ਹਨਾ। ਵੀ ਹੁਣ ਪਹਿਲਾਂ ਤਾਂ ਚਲੋ ਗਰਮੀ ਸੀ ਉਦੋਂ, ਉਹ ਵੈਦਰ ਹੋਰ ਸੀ, ਹੁਣ ਠੰਡ ਆ, ਹੁਣ ਉਹਦੇ ਅਕੋਰਡਿੰਗ ਆਪਣੀ ਸਾਰੀ ਤਿਆਰੀ ਕਰਨੀ ਪੈਣੀ ਆ।
ਹੂੰ ਹੂੰ ਹੁਣ ਜਦੋਂ ਜਾਵਾਂਗੇ, ਘੁੰਮਾਂਗੇ ਫਿਰਾਂਗੇ, ਤੁਹਾਨੂੰ ਵੀ ਨਾਲ ਇਸ ਵਾਰ ਘੁਮਾਵਾਂਗੇ ਫਿਰ ਉਵੇਂ ਹੀ ਹੈ ਨਾ ਕਿ ਪਹਿਲਾਂ ਘੁੰਮਦੇ ਹਾਂ।
ਹੂੰ, ਜਿਵੇਂ ਪਹਿਲਾਂ ਘੁੰਮਦੇ ਆ।
ਔਰ ਰੋਡ ਟ੍ਰਿਪ ਦੇਖੋ, ਜਾਣ ਨੂੰ ਅਸੀਂ ਬਾਈ ਫਲਾਈਟ ਵੀ ਜਾ ਸਕਦੇ ਹਾਂ, ਬਟ ਜਿੱਥੇ ਅਸੀਂ ਘੁੰਮਣ ਜਾਣਾ, ਪਰ ਉੱਥੇ ਐਵੇਂ ਲੱਗਦਾ ਵੀ ਆਹ 2-2.5 ਘੰਟਿਆਂ 'ਚ, 3 ਘੰਟਿਆਂ 'ਚ ਪਹੁੰਚ ਜਾਣਾ, ਫਿਰ 3 ਘੰਟੇ 'ਚ ਵਾਪਸ ਆ ਜਾਣਾ।
ਹੂੰ ਹੂੰ।
ਇਹ ਤਾਂ ਐਵੇਂ ਲੱਗਿਆ ਲੋਕਲ ਹੀ ਗਏ ਹਾਂ ਹੈ ਨਾ।
ਸਹੀ ਗੱਲ ਆ।
ਔਰ ਅਸੀਂ ਦੇਖੋ, ਅਸੀਂ ਬੜੇ ਚਲਾਕ ਹਾਂ ਵੈਸੇ, ਸਹੀ ਗੱਲ ਹੈ ਯਾਰ, ਚਲਾਕੀ ਲਾਉਣੀ ਪੈਂਦੀ ਹੈ।
ਹੂੰ
ਜਿੱਥੇ ਵੀ ਅਸੀਂ ਜਾਣਾ ਘੱਟੋ ਘੱਟ 30-35 ਹਜ਼ਾਰ ਦੀ ਫਲਾਈਟ ਦੀਆਂ ਟਿਕਟਾਂ ਆਉਂਦੀਆਂ ਨੇ ਹੈ ਨਾ, ਸਾਡੇ ਦੋਨਾਂ ਦੀ ਮਿਲਾ ਕੇ, ਨਾਲ ਇਬਾਦਤ ਦੀ ਤਾਂ ਚਲੋ 2-2 ਹਜ਼ਾਰ ਰੁਪਏ ਦਾ ਟੈਕਸੀ ਲੱਗਣਾ।
ਹੂੰ ਹੂੰ
ਅਤੇ ਅਸੀਂ ਉਹੀ ਸੋਚਿਆ, ਮੈਂ ਕਿਹਾ ਯਾਰ ਆਹ ਗਏ ਅਤੇ ਆਹ ਗਏ, ਫਾਇਦਾ ਕੀ ਹੋਇਆ?
ਹੂੰ।
ਆਪਾਂ ਬਾਏ ਰੋਡ ਜਾਂਦੇ ਹਾਂ, ਨਾਲ ਤਾਂ ਐਕਸਪਲੋਰ ਕਰਦੇ ਜਾਵਾਂਗੇ, ਨਾਲ ਤਾਂ ਆਪਾਂ ਵੱਧ ਤੋਂ ਵੱਧ ਆਪਾਂ ਵਲੋਗ ਸ਼ੂਟ ਕਰ ਪਾਵਾਂਗੇ, ਕਿਉਂਕਿ ਕੰਟੈਂਟ ਵੀ ਚਾਹੀਦਾ ਹੈ।
ਹੋਰ। ਹੂੰ ਹੂੰ
ਆਬਵੀਅਸਲੀ ਗੱਲ ਹੈ, ਕੰਟੈਂਟ ਜ਼ਰੂਰੀ ਹੁੰਦਾ।
ਹੂੰ।
ਤੁਹਾਨੂੰ ਘੁਮਾਉਣੀਆਂ, ਨਵੀਂ ਨਵੀਂ ਥਾਵਾਂ ਦਿਖਾਵਾਂਗੇ, ਘੁਮਾਵਾਂਗੇ। ਸੋ ਇਸ ਕਰਕੇ ਅਸੀਂ ਬਾਏ ਰੋਡ ਦਾ ਡਿਸੀਜ਼ਨ ਲਿੱਤਾ।
ਨਾਲੇ ਇੱਦਾਂ ਹੁੰਦਾ ਕਿ ਜਿਵੇਂ ਆਪਣਾ ਇੰਡੀਆ ਵਾ, ਜਦੋਂ ਅਸੀਂ ਬਾਏ ਰੋਡ ਜਾਂਦੇ, ਜਦੋਂ ਅਸੀਂ ਹਜ਼ੂਰ ਸਾਹਿਬ ਗਏ ਸੀ, ਰਸਤੇ 'ਚ ਜਿਹੜੀਆਂ ਵਾਦੀਆਂ, ਜਿਹੜੇ ਰਸਤੇ ਆਉਂਦੇ ਨਾ, ਉਹ ਚੀਜ਼ਾਂ ਨੂੰ ਬੰਦਾ ਐਕਸਪਲੋਰ ਕਰ ਲੈਂਦਾ, ਉਹ ਬਹੁਤ ਸੋਹਣਾ ਲੱਗਦੀ ਹੈ ਇਹ ਚੀਜ਼, ਹੈ ਨਾ।
ਹਾਂ, ਉਹ ਬਿਲਕੁਲ ਬਿਲਕੁਲ, ਪਿਛਲੀ ਵਾਰ
ਜਹਾਜ਼ ਦੇ ਵਿੱਚ ਬਹਿ ਕੇ ਜਾਣਾ ਤੇ ਆ ਜਾਣਾ, ਪਰ ਜਿਹੜੀ ਬਾਏ ਰੋਡ ਜਿੱਦਾਂ ਅਸੀਂ ਆਪਣਾ ਇੰਡੀਆ ਵੇਖਦੇ ਆ ਨਾ, ਉਹ ਬਹੁਤ ਸੋਹਣਾ ਲੱਗਦਾ।
ਬਹੁਤ ਸੋਹਣਾ ਲੱਗਦਾ ਬਾਏ ਰੋਡ ਹੈ ਨਾ।
ਹੂੰ
ਨਾਲ ਨਾ ਇੱਕ ਚੀਜ਼, ਇੱਕ ਬੈਸਟ ਪਾਰਟ ਇਹ ਹੋ ਜਾਂਦਾ ਕਿ ਜਿਹੜੀਆਂ ਚੀਜ਼ਾਂ ਅਸੀਂ ਨਾਲ ਲੈ ਕੇ ਜਾਣੀਆਂ, ਜਿਵੇਂ ਮੰਨ ਲਓ ਫੂਡ ਬਣਾਉਣ ਵਾਸਤੇ ਅਸੀਂ ਛੋਟੇ ਪੋਰਟੇਬਲ ਗੈਸ ਸਟੋਵ ਸਿਲੰਡਰ ਹੁੰਦੇ ਨੇ ਜਾਂ ਬਿਊਟੇਨ ਗੈਸ ਦੇ ਕੈਨ ਹੁੰਦੇ ਨੇ, ਉਹ ਲੈ ਕੇ ਜਾਣੇ।
ਹੂੰ
ਉਹ ਇਬਾਦਤ ਕਰਕੇ ਬਾਈ ਪਲੇਨ ਨਹੀਂ ਲਿਜਾ ਸਕਦੇ। ਹੁਣ ਮੰਨ ਲਓ ਕਿਤੇ ਰਹਿਣਾ ਰੁਕਣਾ, ਹੋਟਲ ਦੇ ਵਿੱਚ ਰੁਕਣਾ, ਅਸੀਂ ਇਬਾਦਤ ਦੀ ਕੁਕਿੰਗ ਤਾਂ ਆਪ ਕਰਦੇ ਹਾਂ ਹੈ ਨਾ, ਅਤੇ ਫਿਰ ਉੱਥੇ ਵੀ ਅਸੀਂ ਹੋਟਲ ਵਿੱਚ ਆਪਣਾ ਆਰਾਮ ਕਰ ਕੁਰ ਲੈਂਦੇ ਹੁੰਦੇ, ਨਹੀਂ ਤਾਂ ਜੇ ਪਲੇਨ 'ਤੇ ਗਏ ਤਾਂ ਉਹ ਕਰ ਨਹੀਂ ਪਾਵਾਂਗੇ, ਉਹ ਅਲਾਊਡ ਹੀ ਨਹੀਂ ਗਾ ਲੈ ਕੇ ਜਾਣਾ ਹੈ ਨਾ।
ਹੂੰ ਹੂੰ ਹੂੰ। ਸਹੀ ਗੱਲ ਆ। ਹੂੰ
ਤੇ ਇਹ ਹੈ ਜੀ ਸਾਡਾ ਹੁਣ ਦਾ ਜਨਵਰੀ ਦਾ ਪਲਾਨ। ਬਾਕੀ ਇਸ ਸਾਲ ਪਰਮਾਤਮਾ ਨੇ ਚਾਹਿਆ ਬਹੁਤ ਕੁਝ ਕਰਾਂਗੇ। ਇੱਕ ਤਾਂ ਇੰਟਰਨੈਸ਼ਨਲ ਟੂਰ ਮਾਰਨਾ ਹੀ ਮਾਰਨਾ ਹੈ, ਉਸ ਤੋਂ ਇਲਾਵਾ ਕੁਝ ਨਵੀਆਂ ਚੀਜ਼ਾਂ ਕਰਾਂਗੇ। ਅਸੀਂ ਕੁਝ ਪਲਾਨ ਆਊਟ ਕਰ ਰਹੇ ਹਾਂ, ਬਾਕੀ ਦੇਖੋ ਕਦੋਂ ਕੁ ਤੱਕ ਉਹ ਪਰਮਾਤਮਾ ਸੁਣਦਾ ਹੈ।
ਗੱਲਾਂ ਬਾਤਾਂ ਹੋ ਗਈਆਂ, ਹੁਣ ਮੈਂ ਮਤਲਬ ਦਾਲ ਧਰੀ, ਹੁਣ ਸਾਡਾ ਦੁਪਹਿਰ ਦਾ ਟਾਈਮ ਹੋ ਗਿਆ ਤੇ ਹੁਣ ਅਸੀਂ ਲੰਚ ਕਰਾਂਗੇ।
ਤੇ ਇੱਕ ਚੀਜ਼ ਉਹ ਦੇਖੋ ਸਾਡੇ ਕੱਪੜੇ,
ਤੇ ਇਹ ਪਿਛਲੇ ਸਾਲ ਵਾਲਾ,
ਉਹ ਸਾਡਾ ਹੀਟਰ।
ਇਹ ਆਪਾਂ ਰੂਮ ਹੀਟਰ ਲਾਇਆ ਹੋਇਆ ਵਾ। ਤੇ ਇਦਾਂ ਇਬਾਦਤ ਦੇ ਕੱਪੜੇ ਤੇ ਪਿਛਲੇ ਸਾਲ ਪਿਛਲੀ ਸਰਦੀਆਂ 'ਚ ਜਦੋਂ 15-20 ਦਿਨ ਧੁੰਦ ਪਈ ਸੀ ਨਾ, ਮਤਲਬ ਜਮਾ ਸੂਰਜ ਨਹੀਂ ਚੜਿਆ, ਕੱਪੜੇ ਨਹੀਂ ਸੁੱਕਦੇ, ਤੇ ਉਦੋਂ ਇਹਨੇ ਬੜਾ ਸਾਥ ਦਿੱਤਾ ਤੇ ਹੁਣ ਵੀ ਬੜਾ ਸਾਥ ਦੇਣਾ, ਕਿਉਂਕਿ ਹੁਣ ਵੀ ਮਤਲਬ 2-4 ਦਿਨ ਹੋ ਗਏ ਧੁੱਪ ਨਹੀਂ ਚੜ ਰਹੀ ਹੈਗੀ, ਠੰਡ ਹੋਈ ਪਈ ਹੈ, ਚਿਲਿੰਗ ਵਾਲੀ ਠੰਡ ਆ।
ਹੂੰ
ਤੇ ਇਹਨੂੰ ਆਪਾਂ ਆਪਣੇ ਰੂਮ 'ਚ ਪ੍ਰੋਪਰ ਆ ਵੇਖੋ ਇੱਧਰ ਕੱਪੜੇ ਸੁੱਕਣੇ ਪਾਏ ਆ ਐਨ ਪੂਰਾ, ਜਿਵੇਂ ਕਹਿੰਦੇ ਹੁੰਦਾ, ਕੀ ਕਹਿੰਦੇ ਹੁੰਦੇ ਘਰ ਕਿਹੜਾ, ਪਤਾ ਨਹੀਂ ਕੀ ਕਹਿੰਦੇ ਹੁੰਦੇ ਜੀ ਤੇ ਮੈਨੂੰ ਯਾਦ ਨਹੀਂ ਆ।
ਹੂੰ ਇੱਧਰ ਵੀ ਸਟੈਂਡ ਅਪ ਇਹ
ਵੀ ਐਂ ਪੂਰੇ ਘਰ ਦੇ ਵਿੱਚ ਸਾਰਾ ਕੁਝ ਰੱਖਿਆ ਹੋਇਆ ਵਾ ਆਪਾਂ ਕਮਰੇ ਦੇ ਵਿੱਚ, ਸੌਰੀ ਘਰ 'ਚ ਨਹੀਂ, ਪੂਰੇ ਕਮਰੇ 'ਚ
ਹਾਂ ਆ ਇੱਕ ਕਮਰੇ ਨੂੰ ਬਣਾ ਰੱਖਿਆ ਆਪਾਂ ਪੂਰਾ ਸਰਾਂ ਹੀ ਬਣਾ ਰੱਖੀ ਹੈ।
ਸਰਾਂ ਹੀ ਬਣਾ ਰੱਖੀ, ਸਹੀ ਗੱਲ ਆ।
ਤੇ ਅੱਜ ਤੇ ਕੱਪੜੇ ਟੰਗ ਰੱਖੇ ਨੇ, ਟੱਪਰਵਾਸੀ ਕਹਿੰਦੇ ਨੇ ਨਾ, ਟੱਪਰਵਾਸੀਆਂ ਵਾਲਾ ਵੀ ਇੱਕੋ ਕਮਰੇ ਸਾਰਾ ਕੁਝ ਤੱਬੜ ਦਾ ਘੜੂਕਾ ਰੱਖਿਆ।
ਹੋਰ ਟੱਪਰ ਵਾਸੀ ਆਪਾਂ ਬਣਿਆ ਹੈ।
ਇਹ ਕੱਪੜੇ ਜੈਕਟਾਂ ਜੁਕਟਾਂ ਟੰਗੀਆਂ ਨੇ, ਇਬਾਦਤ ਦੀ ਸ਼ੀਟਾਂ ਟੰਗੀਆਂ ਨੇ, ਉਹ ਹੀਟ ਕਰਕੇ ਕਿਉਂਕਿ
ਮਤਲਬ ਇਹ ਹੈ ਕਿ ਸੁੱਕ ਜਾਂਦੇ ਆ ਕਮਰੇ ਵਿੱਚ। ਕੱਲ ਅੱਜ ਤੇ ਮਤਲਬ ਕਮਰੇ 'ਚ ਹੀ ਆ, ਕਿਉਂਕਿ ਅੱਜ ਮਤਲਬ ਛਿੱਪੀ ਵੀ ਫ੍ਰੀ ਤੇ ਕਮਰੇ 'ਚ ਹੀ ਆ, ਤੇ ਕੱਲ ਆਪਣੇ ਘਰੇ ਗੈਸਟ ਆਏ ਸੀ ਤੇ ਕੱਲ ਅਸੀਂ ਲੋਬੀ ਚ ਲਾ ਲਿਆ ਸੀ ਹੀਟਰ, ਤੇ ਛਿੱਪੀ ਵੀ ਬਿਜ਼ੀ ਸੀ ਤੇ ਹੁਣੇ ਫ੍ਰੀ ਹੋਏ ਆ, ਤੇ ਆਪਾਂ 2-3 ਦਿਨ ਤੋਂ ਤਾਂ ਵਲੌਗ ਵੀ ਨਹੀਂ ਸ਼ੂਟ ਕਰ ਪਾਏ ਮਤਲਬ ਨਿਊ ਇਅਰ ਦਾ, ਤੇ ਇਸ ਕਰਕੇ ਅੱਜ ਸ਼ੂਟ ਕਰ ਰਹੇ ਆ। ਤੇ ਹੁਣ ਆਪਾਂ ਲੰਚ ਕਰਕੇ ਫਿਰ ਛਿੱਪੀ ਫਿਰ ਥੋੜਾ ਬਿਜ਼ੀ ਹੋ ਜਾਣੇ ਆ, ਜਿਹਦੇ ਕਰਕੇ ਫਿਰ ਆਪਾਂ ਹੁਣੇ ਟਾਈਮ ਸਿਰ ਲੰਚ ਕਰ ਲਈਏ ਤੇ ਫਿਰ ਛਿੱਪੀ ਨੇ ਚੱਲ ਜਾਣਾ ਵਾ। ਤੇ ਆਪਾਂ ਫਿਰ ਮੈਂ ਤੇ ਇਬਾਦਤ ਆਹ ਕਮਰਾ ਸਾਡੀ ਜਾਨ ਬਣੀ ਹੋਈ ਆ ਇਸ ਟਾਈਮ।
ਮੈਂ ਤੇ ਇਹ ਮੰਮੀ ਦਾ ਕਮਰਾ, ਮੰਮੀ ਹੁਣੀ ਜਦੋਂ ਆਉਣਗੇ ਫਿਰ ਸਾਨੂੰ ਉੱਧਰ ਸ਼ਿਫਟ ਹੋ ਜਾਂਗੇ ਅਸੀਂ ਉੱਧਰ। ਸਾਨੂੰ ਐਕਚੁਅਲੀ ਸਾਨੂੰ ਉੱਧਰ ਵਧੀਆ ਲੱਗਦਾ ਉਸ ਕਮਰੇ 'ਚ, ਇਹ ਕਮਰਾ ਵੀ ਠੀਕ ਹੈ, ਸਾਡੇ ਕੱਪੜੇ ਕੁੱਪੜੇ ਉੱਧਰ ਨੇ ਸਾਰੇ, ਬਸ ਇੱਧਰ ਇਬਾਦਤ ਕਰਕੇ ਬਹਿ ਜਾਂਦੇ ਹਾਂ, ਕਿਉਂਕਿ ਇਬਾਦਤ ਦੇ ਕੱਪੜੇ ਇੱਧਰ ਟੀਵੀ ਟੂਵੀ ਵਧੀਆ ਦੇਖ ਲੈਂਦੀ ਹੈ, ਹਨਾ।
ਟੀਵੀ, ਹਾਂ ਮਤਲਬ ਉਹਦਾ ਅਸੀਂ ਲੋਬੀ 'ਚ ਭੁੜਕਦੀ ਰਹਿੰਦੀ ਸਾਰਾ ਦਿਨ ਵਾਕਰ ਲੈ ਲੈ ਕੇ। ਹੁਣ ਸਰਦੀ ਆਉਣ ਦੇ ਕਰਕੇ ਇਹ ਹੈ ਕਿ ਟੀਵੀ ਵੀ ਅੰਦਰ ਇੱਥੇ ਉਹਨੂੰ ਲਾ ਲੂ ਦਈਦਾ ਕਾਰਟੂਨ ਵਗੈਰਾ, ਤੇ ਆਪਾਂ ਵੀ ਇੱਥੇ ਜਿਵੇਂ ਮੂਵੀਜ਼ ਵਗੈਰਾ ਕੁਝ ਦੇਖਣਾ ਹੋਵੇ ਤਾਂ ਇੱਥੇ ਵਧੀਆ ਇੰਜੋਏ ਕਰ ਲੈਂਦੇ ਆ ਵੱਡੇ ਟੀਵੀ ਤੇ, ਕਿਉਂਕਿ ਅਸੀਂ ਬਾਹਰਲੇ ਟੀਵੀ ਤੇ ਵੇਖਦੇ ਹੁੰਦੇ ਸੀ ਨਾ ਜ਼ਿਆਦਾ, ਮਤਲਬ ਆਪਣਾ ਰੂਮ ਵਾਲਾ ਟੀਵੀ ਘੱਟ ਵਰਤਦੇ ਹੁੰਦੇ ਸੀ।
ਹਾਂ ਹੂੰ ਹੂੰ ਸਹੀ ਗੱਲ ਹੈ। ਹਾਂ ਚਲੋ ਰੋਟੀ ਬਣਾਓ, ਕੀ ਬਣਾਇਆ ਕੀ ਹੈ?
ਚਲੋ ਹੁਣ ਗੱਲਾਂ ਬੜੀਆਂ ਹੋ ਗਈਆਂ। ਮੈਂ ਮਸਰਾਂ ਦੀ ਦਾਲ ਨਾਲ ਮਿਕਸ ਵੈਜ ਵੀ ਆ।
ਆਏ ਹਾਏ ਹਾਏ ਹਾਏ, ਸਿਰਾ ਲਾ ਛੱਡਿਆ। Very good, very good.
ਮੈਂ ਜਾ
ਜਾਓ ਬਣਾਓ ਬਣਾਓ। ਆਹ ਤਾਰੀਫ ਕਰਨੀ ਬਣਦੀ ਹੈ, ਕਿਰਨ ਦਾ ਬਹੁਤ ਵਧੀਆ ਸਬਜ਼ੀਆਂ ਬਣਾਉਂਦੇ ਨੇ।
ਹਾਏ ਹਾਏ, ਇੰਨੇ ਪੰਪ ਨਾ ਲਿਆ ਕਰੋ ਮੈਨੂੰ, ਜਿੰਨੀਆਂ ਕੁ ਆਉਂਦੀਆਂ ਲਿਮਟਡ।
ਆਏ ਓਏ ਨਹੀਂ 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 ਨਹੀਂ, ਪਰ ਜਿੰਨੀ ਕਿਰਨ ਸਬਜ਼ੀ ਬਣਾਉਂਦੇ ਨੇ ਬਹੁਤ ਸਵਾਦ ਬਣਾਉਂਦੇ ਨੇ। ਮੈਂ ਫੈਨ ਆ ਕਿਰਨ ਦੀ ਕੁਕਿੰਗ ਦਾ ਤੇ ਵਧੀਆ ਘੈਂਟ। ਅੱਜ ਵੀ ਦਾਲ ਇੰਨੀ ਸਵਾਦ ਬਣਾਈ ਹੈ ਨਾ, ਸਿਰਾ। ਕੱਲ੍ਹ ਮੇਰੇ ਕੁਝ ਮਿੱਤ, ਉਹ ਯਾਰ ਐਡਾ ਦਿਮਾਗ ਖਰਾਬ, ਇੰਨਾ ਦਿਮਾਗ ਖਰਾਬ।
ਵਲੋਗ ਨਹੀਂ ਬਣਾਇਆ ਕੱਲ੍ਹ ਦਾ ਨਾ।
ਮੇਰੇ ਕੱਲ੍ਹ ਫਰੈਂਡਸ ਆਏ ਸਨ ਤੇ ਕੈਨੇਡਾ ਹਨਾ, ਤੇ ਹੈਗੇ ਤਾਂ ਇੱਥੋਂ ਹੀ ਆਪਣੇ ਪਟਿਆਲੇ ਤੋਂ ਹੀ ਨੇ ਬਾਈ ਹੁਣੇ, ਟੋਡੀ ਹੁਣੇ।
ਕੈਨੇਡਾ ਤੋਂ ਸੀ ਉਹ।
ਦਿਮਾਗ ਹੀ ਨਹੀਂ ਕੰਮ ਕੀਤਾ ਕਿ ਮੈਂ ਨਾ ਆਪਣੇ ਮਿੱਤਰ ਪਿਆਰਿਆਂ ਦਾ, ਪਰ ਅਸੀਂ ਇੱਕ ਗੈਟ ਟੂਗੇਦਰ ਰੱਖੀ ਹੈਗੀ ਏ, ਉਸ ਦਿਨ ਪਾਉਂਦੇ ਹਾਂ ਗਾਹ, ਸਾਡੇ ਕਾਲਜ ਵਾਲੇ ਫਰੈਂਡ ਇਕੱਠੇ ਹੋ ਰਿਹਾ।
ਹੂੰ।
ਜੇ ਮਾਲਕ ਨੇ ਸੁਣੀ ਮੇਰੀ ਵੀ ਸਾਡਾ ਟਾਈਮ ਸਕੈਜੂਅਲ ਉਸ ਤਰੀਕੇ ਦਾ ਬਣ ਗਿਆ, ਉਮੀਦ ਤਾਂ ਹੈਗੀ ਵੈਸੇ ਬਣ ਜਾਏਗਾ, ਉਮੀਦ ਹੈਗੀ ਹੈ, ਬਾਕੀ ਰੱਬ ਜਾਣਦਾ।
ਹੂੰ। ਹਾਂ।
ਰੋਟੀ ਜੀ ਤਾਂ ਖਾ ਲਈ ਅਸੀਂ ਸਾਰਿਆਂ ਨੇ ਰੱਜ ਕੇ, ਦੋਨਾਂ ਜਣਿਆਂ ਨੇ। ਪਰ ਇੱਧਰ ਸੂਟ ਦੇਖੇ ਜਾ ਰਹੇ ਨੇ। ਹੈ ਮੈਡਮ, ਉਸਤਾਦ ਜੀ, ਆ ਕੀ ਹੋਣ ਡਿਆ?
ਉਹ ਮੈਂ ਤੇ ਵੈਸੇ ਇੰਸਟਾ ਚਲਾ ਰਹੀ ਸੀ ਤੇ ਤਾਂ ਕਰਕੇ।
ਇੰਸਟਾ ਚਲਾ ਰਹੇ, ਕੋਈ ਚੱਜ ਦੀ ਚੀਜ਼ ਦੇਖੋ। ਕੀ ਇਹ, ਕੀ ਇਹ ਦੇਖਣ ਵਾਲੀਆਂ ਚੀਜ਼ਾਂ ਨੇ?
ਉਹ ਮੈਂ ਉਹ ਮਾਰਦੀ ਉੱਤੇ ਬੋਲ।
ਓਏ ਬੋਲ ਮਾਰ ਬੇਟਾ, ਤੋੜ ਦੇ ਸਕਰੀਨ ਮੰਮੀ ਦੇ ਸਾਰੇ ਫੋਨ ਟੈਬ ਟੂਬ ਤੋੜ ਦੇ। ਕੋਈ ਸੂਟਾਂ ਸਾਟਾਂ ਵਾਲਾ ਨਹੀਂ ਹੋਣਾ ਚਾਹੀਦਾ। ਚਲੋ ਦੋਸਤੋ, ਦਿਓ ਇਜਾਜ਼ਤ, ਕਿਉਂਕਿ ਹੁਣ ਮੈਂ ਕਰਾਂ ਤਿਆਰੀਆਂ। ਤਿਆਰੀਆਂ ਐਵੇਂ, ਅੱਜ ਦਾ ਵਲੋਗ ਤੁਸੀਂ ਇੰਨਾ ਦੇਖੋ, ਕੱਲ ਤੋਂ ਬੇਸਿਕਲੀ ਤਿਆਰੀ ਤਾਂ ਅੱਜ ਹੀ ਸ਼ੁਰੂ ਹੋਣੀ ਨੇ। ਮੈਂ ਚੱਲਿਆ ਬਾਜ਼ਾਰ, ਕਿਉਂਕਿ ਮੈਂ ਐਡੀਟਿੰਗ ਵੀ ਕਰਨੀ, ਫਿਰ ਅੱਜ ਤੁਹਾਨੂੰ ਇਹ ਵਲੋਗ ਪਾ ਕੇ ਦੇ ਦੇਵਾਂ ਤੇ ਫਿਰ ਮੈਂ ਤਿਆਰੀਆਂ ਕਰੀਆਂ। ਹੁਣ ਅਸੀਂ ਜਿਹੜੀ ਜਾਣਾ ਟ੍ਰਿਪ ਦੇ ਉੱਪਰ, ਉਹਦੀ ਤਿਆਰੀਆਂ ਕਰੀਏ ਸਮਾਨ ਸਮੂਨ ਦੀਆਂ, ਗੈਸ ਚੁੱਲ੍ਹੇ ਜਿਹੜੇ ਪੋਰਟੇਬਲ ਨੇ ਉਹਨਾਂ ਬਾਰੇ ਅਸੀਂ ਡਿਸਕਸ ਕਰਨਾ ਵੀ ਉਹਨੂੰ ਕਿਵੇਂ ਕਿਵੇਂ ਸੈਟਿੰਗ ਕਰੀਏ, ਸਮਾਨ ਕੀ ਕੀ ਖੜਨਾ ਹੈ। ਇਹ ਵੀ ਇੱਕ ਖੇਚਲ ਹੀ ਹੁੰਦੀ ਹੈ ਨਾ।
ਹੂੰ।
ਤੇ ਚਲੋ ਦਿਓ ਇਜਾਜ਼ਤ, ਮਿਲਦੇ ਹਾਂ ਤੁਹਾਨੂੰ ਕੱਲ੍ਹ ਇੱਕ ਨਵੇਂ ਵਲੋਗ ਵਿੱਚ। Bye bye.
Bye bye. ਇਹ ਨਹੀਂ ਕਿਤੇ ਕਰਨਾ।
ਚੀਚੀ ਵੀ ਕਰੋ bye
bye bye ਕਰ ਦੋ।
bye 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 bye.
bye bye. ਆ ਹਾਏ, ਬੋਲਣਾ ਨਹੀਂ ਛੱਡਣੀ, ਬੋਲਣਾ ਨਹੀਂ ਛੱਡਣੀ ਏਦਾਂ।